ਸਰਾਇਂਦੂ ਆਉਂਦੇ ਜਿੱਕੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਕੋ ਲੱਗੇ ਆ ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ ਗੱਡੀ ਤੇਜ਼ ਰਫਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਉਹਦਾ ਕਰਕੇ ਹਾਸਾ ਵਾਪਰ ਗਿਆ ਉਹ ਜਿਹੜਾ ਬੁੱਟ ਦੇ ਸਵਾਰ ਸੀ ਕਿਨੇ ਸਾਲ ਦਾ ਬੇਟਾ ਹੈ ਇਹਦਾ ਸ਼ਿਸ਼ੇ ਸਰਸਦਾ ਹੀ ਬੇਟਾ ਤੇ ਕੀ ਮੌਕੇ ਤੇ ਕੀ ਵੈਸੇ ਐਸਲੇ ਸੱਟਾ ਸੱਟਾ ਕਿਨੇ ਸੱਟਾਂ ਤੋਂ ਤੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸਹਿਮ ਗਏ ਹੁਣ ਇਹਨਾਂ ਨੂੰ ਨਹੀਂ ਪਤਾ ਸੜ ਕੇ ਸ਼ਹਿਰ ਲੈ ਗਏ ਪਤਾ ਨਹੀਂ ਉਹਨਾਂ ਤੇ ਕੀ ਬਾਣਾ ਵਰਤੇ ਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸਾਡ ਕਿੰਨੀ ਕੀ ਲੱਗੀ ਜਾਣਾ ਤੇ ਫਿਰ ਲਾਲ ਜਿਹੜਾ ਆਪਾਂ ਜੋ ਗੱਡੀ ਵਾਲੇ ਉਹਨਾਂ ਨੂੰ 60-70 ਲੱਗੀਆਂ ਹੋਣੀਆਂ ਉਹਨਾਂ ਨੂੰ 70 ਮੇਰੇ ਹੱਥ ਤੇ ਲੱਗੀਆਂ ਮੂਜੀ ਕਿਉਂ ਮੈਂ ਇਸ ਵਾਰ ਇੱਥੇ ਨਹੀਂ ਮੇਰੇ ਪਿਤਾ ਜੀ ਹੀ ਆ ਕੇ ਮੈਂ ਮੌਕੇ ਤੇ ਮੌਜੂਦ ਨਹੀਂ ਆਇਆ ਹਾਂ ਹਾਂਜੀ ਬੱਸ ਲੱਗਦੀ ਕੀ ਲੱਗਦਾ ਇਹ ਤੇ ਹੁਣ ਪਰਮਾਤਮਾ ਨੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਇਹ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਗਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਣਾ ਮੌਕੇ ਤੇ ਮੇਰੇ ਕੋਲ ਪੁਲਿਸ ਪ ਅੇ ਥੋੜੇ-ਥੋੜੇ ਬਾਅਦ ਆ ਗਈ ਕੋਸ ਹਾਂਜੀ ਮੁਕਾ ਵੇਖ ਗਿਆ ਮੈਂ ਜੀ ਹਾਂ ਮੁਕਾ ਵੇਖ ਗਿਆ ਅੱਜ ਸਰ ਪਿੰਡ ਦੇ ਕੋਸਰਾ ਪਹੁੰਚਿਆ ਜਿਹੜਾ ਸਵਾ ਵਾਪਰਿਆ ਬੁਲਟ ਹੋਰ ਕਾਰ ਦੇ ਵਿਚਕਾਰ ਕੀ ਇਹ ਪੂਰਾ ਜੀ ਹੈ ਅੱਜ ਇਹ ਵੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਰਨ ਹੋਇਆ ਜਿਆਦਾ ਹੁਣ ਆਇਆ ਥਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ ਜੀ ਜੀ ਇੱਥੇ ਪਹੁੰਚੇ ਹਾਂ ਨਿਕੋਸਰਾ ਦਾ ਹੀਗਾ ਇੱਕ ਹੋਰ ਤੋਂ ਆਇਆ ਬੰਦਾ ਜੀ ਤੇ ਥੋੜੀ-ਬੁਧੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਦਾਖਲ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤੋੜਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿਨੇ ਜਾਣੇ ਸਵਾਰ ਮੋਟਰਸਾਈਕਲ ਪਿਓਪਤ ਸੀਗੇ ਜੀ ਇਹਦਾ ਇਹਦਾ ਛੋਟਾ 5 ਸਾਲ ਦਾ ਹਾਂਜੀ ਉਹ ਲੋ ਲੈ ਕੇ ਆ ਗਿਆ ਅੱਛਾ ਤੇ ਸਰ ਜਿੱਤੇ ਗੱਡੀ ਸਵਾਰੇ ਪਤਾ ਲੱਗਾ ਕਿੱਥੋਂ ਦੇ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰੇ ਨੂੰ ਛੱਟਾ ਛੱਟਾ ਮੇ ਲੱਗੀਆਂ ਨੇ ਨਹੀਂ ਲੱਗੀਆਂ ਥੋੜੀਆਂ ਬੁੱਧੀਆਂ ਸਾਢੇ ਹੁਣ ਤੋਂ ਚਲੇ ਗਏ ਹੀ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ ਦੇਖਦੇ ਹਾਂ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ ਇਨਕੁਆਇਰੀ ਕਰਦੇ ਆਂ